ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਮੂਲਮੰਤਰ ਜਾਪ ਦੀ ਸ਼ਕਤੀ ਦੇਖਣੀ ਹੈ ਤਾਂ ਇਹ ਤਿੰਨ ਕੰਮ ਕਰੋ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਮੂਲ ਮੰਤਰ ਦਾ ਜਾਪ। ਜੋ ਮਨੁੱਖ ਵੀ ਕਰਦੇ ਹਨ ਤਾਂ ਉਹ ਇਹ ਤਿੰਨ ਕੰਮ ਜ਼ਰੂਰ ਕਰਨ, ਤਾਂ ਦੇਖਣਾ ਜੀ ਦਿਨਾਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਕਿਸਮਤ ਤੇ ਤੁਹਾਡੇ ਭਾਗ ਬਦਲ ਜਾਣਗੇ, ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੇ ਬਰਕਤ ਆ ਜਾਣਗੀਆਂ। ਇਹ ਉਹ ਕਿਹੜਾ ਕੰਮ ਹੈ ਜੋ ਆਪਾਂ ਮੂਲ ਮੰਤਰ ਕਰਦੇ ਸਮੇਂ ਕਰਨਾ ਹੈ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਜੀ। ਸਾਧ ਸੰਗਤ ਜੀ, ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ ਤੇ ਸਮਝਣਾ ਜੀ। ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਤੁਹਾਡੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਹੋ ਜਾਵੇ। ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਜੀ। ਜੋ ਵੀ ਮਨੁੱਖ ਪੂਰੀ ਸ਼ਰਧਾ ਦੇ ਨਾਲ ਤੇ ਭਰੋਸੇ ਦੇ ਨਾਲ ਕਰਦੇ ਹਨ, ਉਹਨਾਂ ਦੀ ਹਰ ਇੱਕ ਮਨੋਕਾਮਨਾ ਤੇ ਇੱਛਾ ਪੂਰੀ ਹੋ ਜਾਂਦੀ ਹੈ, ਕਿਉਂਕਿ ਮੂਲ ਮੰਤਰ ਦਾ ਜਾਪ ਪ੍ਰਤੱਖ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹਨ। ਜਿਸ ਰਸਨਾ ਦੇ ਉੱਤੇ, ਜਿਸ ਹਿਰਦੇ ਦੇ ਉੱਤੇ ਮੂਲ ਮੰਤਰ ਦਾ ਜਾਪ ਵਸ ਜਾਂਦਾ ਹੈ, ਸਮਝੋ ਉਸ ਦਾ ਬੇੜਾ ਪਾਰ ਹੋ ਗਿਆ। ਪਰ ਸਾਡੇ ਵਿੱਚੋਂ ਕਈ ਅਜਿਹੇ ਮਨੁੱਖ ਹਨ ਮਨੁੱਖ ਨੇ ਜੋ ਰੋਜ਼ਾਨਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਨਾਲ ਨਾਲ ਕੀ ਗਲਤੀ ਕਰ ਬੈਠਦੇ ਹਨ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹੈ, ਤਾਂ ਉਹ ਗਲਤੀ ਆਪਾਂ ਹੁਣ ਬਿਲਕੁਲ ਨਹੀਂ ਕਰਨੀ। ਕਿਰਪਾ ਹੋਣ ਤੇ ਦੇਰੀ ਲੱਗ ਸਕਦੀ ਹੈ। ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤੇ ਗਿਣਤੀ ਮਿਣਤੀਆਂ ਵੀ ਕਰਦੇ ਹਾਂ, ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ।
ਕਈ ਦੋ ਮਾਲਾ ਦਾ ਮੂਲ ਮੰਤਰ ਦਾ ਜਾਪ ਵੀ ਕਰਦੇ ਹਨ ਤੇ ਕਈ ਚਾਰ, ਕਈ ਛੇ ਤੇ ਕਈ ਗਿਆਰਾਂ ਮਾਲਾ ਦਾ ਵੀ ਜਾਪ ਕਰਦੇ ਹਨ। ਤੇ ਸਾਧ ਸੰਗਤ ਜੀ, ਕਈ ਇਸ ਤੋਂ ਵੱਧ ਵੀ ਕਰਦੇ ਹੋਣਗੇ। ਪਰ ਗਲਤੀ ਕਿੱਥੇ ਹੋ ਜਾਂਦੀ ਹੈ? ਜਦੋਂ ਅਸੀਂ ਸਿਰਫ ਗਿਣਤੀ ਮਿਣਤੀਆਂ ਦੇ ਵਿੱਚ ਹੀ ਰਹਿ ਜਾਂਦੇ ਹਾਂ ਤੇ ਕਾਹਲੀ ਕਾਹਲੀ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਿੱਥੇ ਕਿ ਸਾਡੀ ਕੋਈ ਭਾਵਨਾ ਹੀ ਨਹੀਂ ਬਣਦੀ। ਅਸੀਂ ਆਪਣੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੂੰ ਕੁੱਲ ਮਹਿਸੂਸ ਨਹੀਂ ਕਰ ਪਾਉਂਦੇ, ਕਿਉਂਕਿ ਸਾਡੇ ਸਿਰਫ ਰਸਨਾ ਵਿੱਚ ਹੀ ਮੂਲ ਮੰਤਰ ਦਾ ਜਾਪ ਕਰ ਰਹੀ ਹੁੰਦੀ ਹੈ। ਕਈ ਤਰ੍ਹਾਂ ਦੇ ਇਸ ਪ੍ਰਤੀ ਵੀ ਵਿਚਾਰ ਹੁੰਦੇ ਹਨ ਕਿ ਕਈ ਵਾਰ ਆਪਾਂ ਘੜੀ ਵੀ ਦੇਖਦੇ ਰਹਿੰਦੇ ਹਾਂ ਮੂਲ ਮੰਤਰ ਦਾ ਜਾਪ ਕਰਦੇ ਸਮੇਂ, ਕਿ ਅਸੀਂ ਇਸ ਤੋਂ ਬਾਅਦ ਆਹ ਕੰਮ ਵੀ ਕਰਨਾ ਹੈ ਤੇ ਉਹ ਵੀ ਕੰਮ ਕਰਨਾ ਹੈ। ਭਾਵ ਕਿ ਸਾਡੇ ਮਨ ਵਿੱਚ ਸਾਡੇ ਕੰਮਾਂ ਦੀ ਹੀ ਫਿਕਰ ਚੱਲਦੀ ਰਹਿੰਦੀ ਹੈ, ਪਰ ਰਸਨਾ ਮੂਲ ਮੰਤਰ ਦਾ ਜਾਪ ਅਸੀਂ ਕਰਦੇ ਹੀ ਰਹਿੰਦੇ ਹਾਂ। ਵੈਸੇ ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੀ ਰਸਨਾ ਤੇ ਵੀ ਜਦੋਂ ਮੂਲ ਮੰਤਰ ਦਾ ਜਾਪ ਆਉਂਦਾ ਹੈ, ਉਹ ਤਾਂ ਆਪਣਾ ਕੰਮ ਹੀ ਕਰ ਲੈਂਦਾ ਹੈ, ਪਰ ਜੇਕਰ ਅਸੀਂ ਹਿਰਦੇ ਰਾਹੀਂ, ਭਾਵ ਜੇਕਰ ਅਸੀਂ ਮਨ ਰਾਹੀਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਜਾਵਾਂਗੇ ਤਾਂ ਸਾਡੇ ਉੱਤੇ ਸੌ ਨਾਲੋਂ ਵੱਧ ਕਿਰਪਾ ਹੋਵੇਗੀ। ਇਸ ਕਰਕੇ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ, ਚਾਹੇ ਘੱਟ ਕਰ ਲਓ, ਇੱਕ ਸੌ ਅੱਠ ਵਾਰ ਮੂਲ ਮੰਤਰ ਦਾ ਜਾਪ ਕਰ ਲਓ ਜਾਂ ਇੱਕ ਸੌ ਅੱਠ ਤੋਂ ਵੀ ਘੱਟ ਕਰ ਸਕਦੇ ਹਨ। ਤੁਸੀਂ ਭਾਵੇਂ ਪੰਜ ਵਾਰ, ਭਾਵੇਂ ਦਸ ਵਾਰ ਪੜ੍ਹ ਲਵੋ, ਪਰ ਪੂਰੀ ਸ਼ਰਧਾ ਤੇ ਭਾਵਨਾ ਨਾਲ ਪੜ੍ਹਿਆ ਕਰੋ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ, ਤਾਂ ਦੇਖਣਾ ਤੁਹਾਨੂੰ ਆਪਣੇ ਆਪ ਦੇ ਵਿੱਚ ਬੜਾ ਬਦਲਾਵ ਹੁੰਦਾ ਨਜ਼ਰ ਆਵੇਗਾ। ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਗੁਰੂ ਨਾਨਕ ਦੇ ਚਰਨਾਂ ਵਿੱਚ ਜੁੜ ਜਾਵੇਗਾ। ਤਾਂ ਸਾਧ ਸੰਗਤ ਜੀ, ਆਪਾਂ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਹੈ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅੰਗ ਸੰਗ ਮਹਿਸੂਸ ਕਰਕੇ ਮੂਲ ਮੰਤਰ ਦਾ ਜਾਪ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਕੋਲ ਸਮਝ ਕੇ ਕਰਨਾ ਹੈ।
ਜੇਕਰ ਅਸੀਂ ਅੱਜ ਤੋਂ ਹੀ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਮਨ ਵਿੱਚ ਬਹੁਤ ਸਹਿਜ ਇੱਕ ਚਿੱਤ ਹੋ ਕੇ ਮੂਲ ਮੰਤਰ ਦਾ ਜਾਪ ਕਰਨਾ ਕਰਨ ਦੇ ਨਾਲ ਦੇਖਣਾ ਗੁਰੂ ਨਾਨਕ ਦੇਵ ਜੀ ਦੀ ਤੁਹਾਡੀ ਇੰਨੀ ਕਿਰਪਾ ਤੇ ਇੰਨੀ ਬਰਕਤ ਹੋ ਜਾਵੇਗੀ ਕਿ ਤੁਹਾਡੇ ਤੋਂ ਸੰਭਾਲਿਆ ਜਾਂ ਸੰਭਾਲੀ ਨਹੀਂ ਜਾਣੀ, ਕਿਉਂਕਿ ਮੂਲ ਮੰਤਰ ਦਾ ਜਾਪ ਕਰਨ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਭਾਵਨਾ ਤੇ ਇੱਛਾ ਪੂਰੀਆਂ ਕਰ ਦਿੰਦੇ ਹਨ। ਇੰਨੀ ਕਿਰਪਾ ਹੋ ਜਾਂਦੀ ਹੈ। ਮੂਲ ਮੰਤਰ ਦੇ ਜਾਪ ਤੇ ਅਸੀਂ ਹਰ ਰੋਜ਼ ਜਾਪ ਕਰਦੇ ਹਾਂ ਤੇ ਬਸ ਗਿਣਤੀਆਂ ਮਿਣਤੀਆਂ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ। ਤਾਂ ਅੱਜ ਤੋਂ ਜਦੋਂ ਵੀ ਆਪਾਂ ਮੂਲ ਮੰਤਰ ਦਾ ਜਾਪ ਕਰਨਾ ਹੈ, ਪਿਆਰ, ਸਤਿਕਾਰ ਤੇ ਸ਼ਰਧਾ ਦੇ ਨਾਲ ਤੇ ਭਰੋਸੇ ਦੇ ਨਾਲ ਕਰਨਾ ਹੈ। ਫਿਰ ਦੇਖਣਾ ਕਿੰਜ ਕਿਸਮਤ ਚਮਕ ਜਾਵੇਗੀ। ਅਤੇ ਉਸ ਤੋਂ ਵੱਧ ਦੂਸਰੀ ਗੱਲ ਹੈ ਜੀ, ਮੂਲ ਮੰਤਰ ਦਾ ਜਾਪ ਦਾ ਸਹੀ ਸਮਾਂ ਉਹ ਕਿਹੜਾ ਹੈ ਜੀ? ਤਾਂ ਵੇਖੋ ਜੀ, ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਲਈ ਸਾਡੇ ਉੱਤੇ ਕਿਸੇ ਵੀ ਪ੍ਰਕਾਰ ਦੀ ਕੋਈ ਪਾਬੰਦੀ ਨਹੀਂ ਹੈ। ਵੈਸੇ ਤਾਂ ਕਿਸੇ ਵੀ ਬਾਣੀ ਨੂੰ ਪੜ੍ਹਨ ਦੇ ਲਈ ਸਾਡੇ ਉੱਤੇ ਕੋਈ ਪਾਬੰਦੀ ਨਹੀਂ ਹੈ। ਜਦੋਂ ਵੀ ਸਾਡਾ ਦਿਲ ਕਰਦਾ ਹੈ, ਅਸੀਂ ਮੂਲ ਮੰਤਰ ਦਾ ਜਾਪ ਜਾਂ ਕਿਸੇ ਹੋਰ ਕਿਸੇ ਬਾਣੀ ਦਾ ਜਾਪ ਕਰ ਸਕਦੇ ਹਾਂ। ਪਰ ਸਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲੇ ਜੋ ਵੀ ਮਨੁੱਖ ਵੀ ਸੰਭਾਲਦੇ ਹਨ, ਉਹਨਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੋ ਜਾਂਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਵੀ ਘੰਟਿਆਂ ਦੇ ਵਿੱਚ ਸਾਡੇ ਕੋਲੋਂ ਅੰਮ੍ਰਿਤ ਵੇਲਾ ਮੰਗਿਆ ਹੈ। ਇਹ ਅੰਮ੍ਰਿਤ ਵੇਲੇ ਦੇ ਜੋ ਤਿੰਨ ਘੰਟੇ ਹਨ, ਜੇਕਰ ਉਹ ਤਿੰਨ ਘੰਟੇ ਦੇ ਵਿੱਚ ਅਸੀਂ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜਨ ਦਾ ਯਤਨ ਵੀ ਕਰ ਲਈਏ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ। ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦੇ ਚਾਹੇ ਅਸੀਂ ਪੰਜ ਬਾਣੀਆਂ ਦਾ ਪਾਠ ਹੀ ਕਰ ਰਹੇ ਹਾਂ, ਚਾਹੇ ਮੂਲ ਮੰਤਰ ਦਾ ਜਾਪ ਕਰ ਰਹੇ ਹਾਂ, ਤਾਂ ਪੂਰੀ ਸਹਿਜ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਇਹ ਕੋਸ਼ਿਸ਼ ਕਰਨੀ ਹੈ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ। ਪਰ ਜੇਕਰ ਕਿਸੇ ਵੀ ਕਾਰਨ ਕਰਕੇ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਪਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਜ਼ਰੂਰ ਹਾਂ, ਪਰ ਸਾਡੇ ਬਾਕੀ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ। ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ, ਪਰ ਫਿਰ ਵੀ ਜਦ ਸਾਨੂੰ ਵੇਲਾ ਮਿਲਦਾ ਹੈ ਤਾਂ ਇੱਕ ਵਾਰ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੂਲ ਮੰਤਰ ਦਾ ਜਾਪ ਅਸੀਂ ਤੁਰਦਿਆਂ ਫਿਰਦਿਆਂ ਅਤੇ ਕੰਮ ਕਾਰ ਕਰਦੇ ਹੋਇਆਂ ਵੀ ਕਰ ਸਕਦੇ ਹਾਂ। ਕਿਸੇ ਵੀ ਪ੍ਰਕਾਰ ਦੀ ਕੋਈ ਜਗ੍ਹਾ ਦੀ ਪਾਬੰਦੀ ਨਹੀਂ ਹੁੰਦੀ। ਤੀਸਰੀ ਗੱਲ, ਅਸੀਂ ਮੂਲ ਮੰਤਰ ਦਾ ਜਾਪ ਸਫ਼ਰ ਦੇ ਦੌਰਾਨ ਵੀ ਕਰ ਸਕਦੇ ਹਾਂ। ਸਾਧ ਸੰਗਤ ਜੀ, ਕਈ ਮਨੁੱਖ ਆਖਦੇ ਹਨ ਕਿ ਉਸ ਵੇਲੇ ਸਾਡੇ ਪੈਰਾਂ ਵਿੱਚ ਚੱਪਲ ਵੀ ਹੁੰਦੀ ਹੈ ਜਾਂ ਜੁੱਤੀ ਵੀ ਹੁੰਦੀ ਹੈ, ਅਸੀਂ ਪਾਠ ਕਰੀਏ ਜਾਂ ਨਾ ਕਰੀਏ। ਤਾਂ ਵੇਖੋ ਸਾਧ ਸੰਗਤ ਜੀ, ਕਿ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਡੇ ਮਨ ਦਾ ਪਿਆਰ, ਸਤਿਕਾਰ ਅਤੇ ਭਾਵਨਾ ਵੀ ਦੇਖਦੇ ਹਨ। ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦੇਖਦੇ ਕਿ ਬਾਹਰੀ ਰੂਪ ਦੇ ਵਿੱਚ ਮਨੁੱਖ ਕੀ ਕਰ ਰਿਹਾ ਹੈ। ਉਹ ਤਾਂ ਸਾਡੇ ਅੰਦਰਲੀ ਦੀ ਭਾਵਨਾ ਦੇਖਦੇ ਹਨ ਅਤੇ ਜੇਕਰ ਅਸੀਂ ਅੰਦਰੋਂ ਮਾਲਕ ਦੇ ਨਾਲ ਜੁੜੇ ਹੋਏ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ। ਜਦ ਆਪਣੇ ਆਪ 'ਤੇ ਆਉਂਦੀ ਹੈ ਤੇ ਯਾਦ ਉੱਤੇ ਫਿਰ ਕੰਟਰੋਲ ਹੀ ਨਹੀਂ ਰਹਿੰਦਾ, ਪਤਾ ਹੀ ਨਹੀਂ ਲੱਗਦਾ ਕਿ ਸਾਡਾ ਮਨ ਗੁਰੂ ਨਾਨਕ ਦੇ ਲੜ ਕਿੱਦਾਂ ਲੱਗ ਪਿਆ ਹੈ। ਅਸੀਂ ਕੰਮ ਕੋਈ ਹੋਰ ਕਰ ਰਹੇ ਹੁੰਦੇ ਹਾਂ, ਪਰ ਸਾਡੇ ਅੰਦਰ ਵਾਹਿਗੁਰੂ ਜੀ ਦਾ ਸਿਮਰਨ ਚੱਲ ਰਿਹਾ ਹੁੰਦਾ ਹੈ, ਮੂਲ ਮੰਤਰ ਦਾ ਜਾਪ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਹੋਰ ਸ਼ਬਦ ਜਾਂ ਗੁਰਬਾਣੀ ਦਾ ਕੋਈ ਪਾਠ ਚੱਲ ਰਿਹਾ ਹੁੰਦਾ ਹੈ, ਤਾਂ ਇਹ ਯਾਦ ਦੇ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ। ਯਾਦ ਉਸ ਮਾਲਕ ਨੂੰ ਅਸੀਂ ਕਿਸੇ ਵੇਲੇ ਵੀ ਕਰਦੇ ਹਾਂ, ਕਿਸੇ ਵੀ ਹਾਲਾ ਹਾਲਾਤ ਵਿੱਚ ਕਰ ਸਕਦੇ ਹਾਂ। ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਾਂ, ਸਾਡੀ ਸ਼ਰਧਾ ਦੇਖਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਬਾਹਰੀ ਰੂਪ ਵਿੱਚ ਨਹੀਂ ਦੇਖਦੇ, ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਕਿੱਦਾਂ ਦਾ ਹੈ, ਇਹ ਮਨੁੱਖ ਕਿ ਉੱਪਰੋਂ ਉੱਪਰੋਂ ਬਾਣੀ ਪੜ੍ਹ ਰਿਹਾ ਹੈ ਜਾਂ ਅੰਦਰੋਂ ਵੀ ਮੇਰੇ ਨਾਲ ਜੁੜਿਆ ਹੋਇਆ ਹੈ। ਬਸ ਆਪਾਂ ਹਰ ਹਾਲਤ ਦੇ ਵਿੱਚ ਗੁਰਬਾਣੀ ਨਾਲ ਜੁੜਨਾ ਹੈ, ਕਿਉਂਕਿ ਜਿੰਨਾ ਵੀ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਦੇ ਵਿਚਾਰ ਕਰਾਂਗੇ, ਗੁਰਬਾਣੀ ਨੂੰ ਸਮਝਾਂਗੇ, ਓਨਾ ਹੀ ਸਾਡੇ ਗੁਰੂ ਜੀ ਸਾਡੇ ਉੱਤੇ ਕਿਰਪਾ ਵਰਸਾਉਣਗੇ।
ਸਾਡੇ ਮਨ ਤੇ ਤਨ ਦੇ ਰੋਗਾਂ ਨੂੰ ਦੂਰ ਕਰ ਦੇਣਗੇ, ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ, ਨਾਮ ਚਾਹੇ ਅਸੀਂ ਕਿਸੇ ਵੀ ਤਰੀਕੇ ਨਾਲ ਲੈ ਰਹੇ ਹਾਂ, ਉੱਥੇ ਹੀ ਗੁਰੂਆਂ ਦੀਆਂ ਬਰਕਤਾਂ, ਉੱਥੇ ਹੀ ਗੁਰੂ ਦੀ ਕਿਰਪਾ ਸਾਡੇ ਉੱਤੇ ਹੋ ਜਾਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਵੀ ਮੂਲ ਮੰਤਰ ਦਾ ਜਾਪ ਕਰਕੇ ਤੇ ਆਪਣੇ ਗੁਰੂ ਦੀ ਕਿਰਪਾ ਨੂੰ ਪਰਖ ਕੇ ਦੇਖ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।